ਬਾਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਐਮ ਆਰ ਪੀ ਹੈ, ਜਿਹੜਾ ਕਿ ਕਸਟਮਰ ਦੇ ਲਈ ਬਿਲਕੁਲ ਫ੍ਰੀ ਹੈ।
ਠੀਕ ਹੈ ਜੀ।
ਐਸੀ ਇੱਕ ਤਾਂ ਹੁੰਦੇ ਨੇ ਆਪਣੇ ਸੋਲਿਡ ਲੂਵਰ, ਇਹ ਸੈਲਫ ਐਡਹੈਸਿਵ ਨਹੀਂ, ਇਹ ਗੋਲ ਹੋ ਜਾਂਦਾ, ਜਿੱਥੇ ਮਰਜ਼ੀ ਲੈ ਜਾਓ ਇਹਨੂੰ।
ਹੂੰ ਠੀਕ ਹੈ ਜੀ।
ਇਹਦੇ ਪਿੱਛੇ ਦੇਖੋ ਇਸ ਤਰੀਕੇ ਨਾਲ ਗਲੂ ਲੱਗੀ ਹੁੰਦੀ ਹੈ, ਟੇਪ ਉਤਾਰ ਕੇ ਕਸਟਮਰ ਈਜ਼ੀਲੀ ਆਪਣੇ ਆਪ ਲਗਾ ਸਕਦਾ ਹੈ, ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ।
ਹੂੰ
ਦੇਖੋ ਕਿਹੜੀ ਪਕੜ ਹੈ ਜੀ। ਠੀਕ ਹੈ ਜੀ।
ਲਓ ਦੋਸਤੋ, ਤਿਉਹਾਰ ਦਾ ਸੀਜ਼ਨ ਆ ਗਿਆ। ਜੇ ਤੁਸੀਂ ਆਪਦੇ ਘਰਾਂ ਨੂੰ ਪੇਂਟ ਕਰਾਉਣ ਦੀ ਸੋਚ ਰਹੇ ਹੋ, ਰੁਕ ਜਿਓ, ਤੁਹਾਨੂੰ ਇੱਕ ਰਾਏ ਦੇਵਾਂਗੇ, ਐਡਵਾਈਸ ਦੇਵਾਂਗੇ, ਜਮਾਂ ਹੀ ਸਸਤੀ ਚੀਜ਼ ਦੇ ਦਿਆਂਗੇ ਬਾਈ। ਜੇ ਤੁਸੀਂ ਆਹ ਚੀਜ਼ ਆਪਦੇ ਘਰ ਦੇ ਵਿੱਚ ਲਾਤੀ ਨਾ, ਪੇਂਟ ਦੀ ਲੋੜ ਹੀ ਨਹੀਂ ਪੈਣੀ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਇਹ ਕੀ ਚੀਜ਼ ਹੈ?
ਇਹ ਯੂਵੀ ਮਾਰਬਲ ਸ਼ੀਟ ਆ ਗਈ ਆਪਣੀ, ਇਹ ਪੇਂਟ ਦੀ ਜਗ੍ਹਾ ਲੱਗਦੀ ਹੈ।
ਹਾਂਜੀ,
ਜੇ ਪੇਂਟ ਤੁਸੀਂ ਕਰਾਉਣੇ ਹੋ ਬਹੁਤ ਖਰਚਾ ਹੁੰਦਾ ਹੈ ਔਰ ਖਰਾਬ ਹੋ ਜਾਂਦਾ ਸਾਲ ਦੋ ਸਾਲ ਬਾਅਦ।
ਠੀਕ ਠੀਕ ਹੈ ਜੀ,
ਇਹ ਤੁਹਾਨੂੰ ਲਾਈਫ ਟਾਈਮ ਹੀ ਕੰਮ ਚੱਕਿਆ ਜਾਂਦਾ ਇਹਦਾ, ਇੱਕ ਦਫਾ ਹੀ ਪੈਸੇ ਲਾਉਣੇ ਪੈਂਦੇ ਨੇ। ਉਹ ਲਗਾਉਣੀ ਵੀ ਆਸਾਨ ਹੈ, ਆਪਣੇ ਆਪ ਕੱਟ ਕੇ ਚਾਹੇ ਲਾ ਲਓ।
ਠੀਕ ਹੈ ਬਾਈ। ਹੂੰ
ਇਹਨੂੰ ਕਟਰ ਨਾਲ ਕੱਟੋ, ਸਿਲੀਕੋਨ ਲਗਾ ਕੇ ਜਿਸ ਤਰ੍ਹਾਂ ਮਰਜ਼ੀ ਪੇਸਟ ਕਰ ਦਿਓ।
ਹੂੰ ਤੇ ਆਹ ਬਾਈ ਪੂਰੀ ਮਜ਼ਬੂਤ ਹੈ, ਕੋਈ ਐ ਨਹੀਂ ਹੈਗਾ ਨਾ ਕਾਗਜ਼ ਕੂਗਜ਼ ਹੋਊਗਾ, ਪੂਰੀ ਘੈਂਟ ਚੀਜ਼ ਹੈ।
ਪੂਰੀ ਸੋਲਿਡ ਸ਼ੀਟ ਹੈ, ਇੰਪੋਰਟਡ ਕੁਆਲਿਟੀ ਹੈ।
ਠੀਕ ਹੈ।
ਦੇਖੋ
ਤੇ ਬਾਈ ਕਲਰ ਕੁਆਂਟੀਟੀ ਕਿੰਨੀ ਕੁ ਹੈ ਬਈ, ਕਲਰ ਕਿੰਨੇ ਕੁ ਮਿਲ ਜਾਣਗੇ?
ਕਲਰ ਆਪਣੇ ਕੋਲੇ ਚਾਲੀ ਪੰਜਾਹ ਕਲਰ ਨੇ ਔਰ ਹਰ ਕਲਰ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਸ਼ੀਟਾਂ ਆਪਣੇ ਕੋਲ ਅਵੇਲੇਬਲ ਨੇ।
ਹੂੰ ਠੀਕ ਹੈ। ਤੇ ਆਜੋ ਬਾਈ, ਹੋਰ ਤੁਹਾਨੂੰ ਕਲਰ ਦਿਖਾ ਦਿੰਨੇ ਆ, ਹੋਰ ਚੱਲਦੇ ਆ ਆਪਾਂ ਗਡਾਊਨ ਦੇ ਵਿੱਚ ਚੱਲਦੇ ਆ। ਤੇ ਆਹ ਦੇਖੋ, ਤੁਸੀਂ ਪਲੇਨ ਦੇ ਵਿੱਚ ਲੈਣਾ ਜਾਂ ਕੋਈ ਹੋਰ ਕਲਰ ਲੈਣਾ, ਤੁਹਾਨੂੰ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ। ਆਹ ਦੇਖੋ, ਇਹ ਪਲੇਨ ਹੈ ਜੀ ਜਮਾ।
ਪਲੇਨ ਕਲਰ, ਇਹ ਪਲੇਨ ਕਲਰ ਹੈ, ਸਾਈਜ਼ ਇੱਕੋ ਹੀ ਅੱਠ ਬਾਈ ਚਾਰ ਦਾ।
ਠੀਕ ਹੈ, ਸਾਈਜ਼ ਇੱਕੋ ਹੀ ਹੈ ਜੀ ਸਾਰਿਆਂ ਦਾ। ਠੀਕ ਹੈ ਜੀ। ਤੇ ਬਾਈ ਆਜੋ ਆਪਾਂ ਹੋਰ ਚੱਲਦੇ ਹਾਂ, ਕਿਉਂਕਿ ਗਰਾਊਂਡ ਮੰਨ ਕੇ ਚੱਲੋ ਗਡਾਊਨ ਬਹੁਤ ਵੱਡਾ ਹੈ, ਤੇ ਤੁਸੀਂ ਕਲਰ ਬਾਈ ਇੱਥੋਂ ਚੂਜ਼ ਕਰਕੇ ਲੈ ਜਾਓ। ਤੇ ਬਾਈ ਬਹੁਤ ਕੁਝ ਪਿਆ, ਬਹੁਤ ਕੁਝ ਇੱਥੇ ਵਿਜ਼ਿਟ ਕਰਕੇ ਫਿਰ ਪਤਾ ਲੱਗੂਗਾ ਤੁਹਾਨੂੰ। ਆਹ ਦੇਖੋ, ਜੱਗੋ ਤੇਰੀਆਂ ਚੀਜ਼ਾਂ ਨੇ ਹਨਾ ਬਾਈ, ਵੀ ਜਿਹੜੀਆਂ ਕਿਤੋਂ ਚੀਜ਼ਾਂ ਨਹੀਂ ਮਿਲਦੀਆਂ ਬਾਈ, ਉਹ ਚੀਜ਼ਾਂ ਇੱਥੋਂ ਮਿਲਣਗੀਆਂ ਤੁਹਾਨੂੰ। ਤੇ ਆਪਾਂ ਐਡਰੈਸ, ਫੋਨ ਨੰਬਰ ਬਾਈ ਦਾ ਉੱਪਰ ਦਵਾਂਗੇ, ਤੇ ਤੁਸੀਂ ਆਉਣਾ ਕਿੱਥੇ ਆ, ਮਰੇਲਕੋਟਲੇ ਬਾਈ। ਤੇ ਆਜੋ ਤੁਹਾਨੂੰ ਹੋਰ ਚੀਜ਼ਾਂ ਦਿਖਾ ਦਈਏ। ਤੇ ਇਹ ਵੀ ਬਾਈ ਮੰਨ ਕੇ ਚੱਲੋ ਕਲਰ ਕੁਆਂਟੀਟੀ ਬਹੁਤ ਹੈ ਹਨਾ।
ਬਹੁਤ ਜੀ ਬਹੁਤ ਜੀ। ਆਹ ਦੇਖੋ ਆਪਣਾ ਅੱਠ ਸੌ ਰੁਪਏ ਤੋਂ ਰੇਟ ਸਟਾਰਟ ਹੋ ਜਾਂਦਾ।
ਠੀਕ ਹੈ।
ਦੇਖੋ ਇਹ ਇੰਪੋਰਟਡ ਕੁਆਲਿਟੀ ਦੇ ਵਿੱਚ ਹੈ, ਸਿਰਫ ਅੱਠ ਸੌ ਰੁਪਏ ਸ਼ੀਟ ਅੱਠ ਬਾਈ ਚਾਰ ਦੀ।
ਅੱਛਾ ਜੀ, ਅੱਛਾ ਜੀ।
ਤੇ ਇੱਧਰ ਬਾਈ ਆਪਾਂ ਹੋਰ ਦਿਖਾ ਦਈਏ ਹਨਾ ਕਲਰ। ਕਲਰ ਦੀ ਮੰਨ ਕੇ ਚਲੋ ਕੋਈ ਅੰਤ ਹੀ ਨਹੀਂ ਹੈਗਾ।
ਇਹ ਆਪਣਾ ਲੂਵਰ ਦੇ ਵਿੱਚ ਆ ਗਈ, ਦੇਖੋ ਲੂਵਰ ਬਣੇ ਹੋਏ ਨੇ ਇਹਦੇ ਗਰੂਵ ਦੇ ਵਿੱਚ।
ਹੂੰ ਠੀਕ ਹੈ ਜੀ,
ਆਹ ਆਪਣੀ ਵੁਡਨ ਦੇ ਵਿੱਚ ਆ ਗਈ, ਦੇਖੋ।
ਠੀਕ ਹੈ ਬਾਈ। ਤੇ ਆਜੋ ਆਪਾਂ ਹੋਰ ਚੱਲਦੇ ਹਾਂ, ਚੱਲਦੇ ਹਾਂ ਸ਼ੋਰੂਮ ਦੇ ਵਿੱਚ।
ਚੱਲਦੇ ਹਾਂ ਅੱਗੇ।
ਇੱਥੇ ਵਾਲਪੇਪਰ ਦੇ ਤੁਹਾਨੂੰ ਇੰਨੇ ਕੁ ਡਿਜ਼ਾਈਨ ਮਿਲ ਜਾਣਗੇ ਤੇ ਬਾਈ ਮੰਨ ਕੇ ਚਲੋ ਆਪ ਹੀ ਬੰਦਾ ਕੰਫਿਊਜ਼ ਹੋ ਜਾਂਦਾ ਵੀ ਲਈਏ ਕਿਹੜਾ, ਹਨਾ ਬਾਈ। ਤੇ ਇਹ ਬਾਈ ਇਹ ਜਿਹੜਾ ਆਪਾਂ ਵਾਲਪੇਪਰ ਸਾਹਮਣੇ ਦੇਖ ਰਹੇ ਹਾਂ, ਇਹ ਕੰਧ ਤੇ ਇਸ ਤਰ੍ਹਾਂ ਇਸੇ ਤਰ੍ਹਾਂ ਹੀ ਲੱਗ ਜਾਂਦਾ ਜੀ?
ਹਾਂਜੀ ਹਾਂਜੀ ਅਗਰ ਆਪਣੇ ਸਲਾਬ ਨਹੀਂ ਹੈਗੀ, ਅਗਰ ਆਪਾਂ ਮਤਲਬ ਸਲਾਬ ਹੈ, ਉਹਨੂੰ ਵਾਲ ਪੁੱਟੀ ਕਰਾ ਕੇ ਦੁਬਾਰਾ, ਫਿਰ ਸਭ ਤੋਂ ਵਧੀਆ ਆਪਸ਼ਨ ਇਹ ਆਈਟਮ ਆ ਜਾਂਦੀ ਹੈ ਆਪਣੀ ਵਾਲਪੇਪਰ ਦੇ।
ਹਾਂਜੀ,
ਕੈਟਾਲੋਗ ਦਾ ਵਾਲਪੇਪਰ ਹੈ, ਪ੍ਰੀਮੀਅਮ ਕੁਆਲਿਟੀ, ਫੁੱਲੀ ਐਮਬੋਸ ਹੈ।
ਠੀਕ ਹੈ ਜੀ।
ਦੇਖੋ ਕਿੰਨਾ ਡਿਜ਼ਾਈਨ ਉੱਭਰਿਆ ਹੋਇਆ ਇਹਦੇ ਤੇ।
ਹੂੰ
ਸਾਡੇ ਕੋਲ ਫਰੈਸ਼ ਆਰਟੀਕਲ ਦੋ ਸੌ ਡਿਜ਼ਾਈਨ ਸਾਡੇ ਕੋਲ ਆ ਚੁੱਕੇ ਆ, ਜਿਹੜਾ ਕਿ ਤੁਹਾਨੂੰ ਬਹੁਤ ਹੀ ਬੈਸਟ ਪ੍ਰਾਈਸ ਦੇ ਉੱਤੇ ਮਾਰਕੀਟ ਨਾਲੋਂ ਅੱਧ ਰੇਟ ਤੇ ਮਿਲੂਗਾ ਤੁਹਾਨੂੰ।
ਠੀਕ ਹੈ। ਇਹ ਇਸ ਤਰ੍ਹਾਂ ਤਾਂ ਨਹੀਂ ਹੈਗਾ ਜੀ ਵੀ ਜੇ ਮੰਨ ਕੇ ਚੱਲੋ ਜੇ ਕਿਸੇ ਨੇ ਵਧੀਆ ਡਿਜ਼ਾਈਨ ਲੈਣਾ ਤਾਂ ਉਹਦਾ ਅਲੱਗ ਰੇਟ ਹੋਊਗਾ, ਜਾਂ ਜੇ ਹੋਰ ਡਿਜ਼ਾਈਨ ਲੈਣਾ ਉਹਦਾ ਅਲੱਗ ਹੋਊਗਾ, ਇਸ ਤਰ੍ਹਾਂ ਤਾਂ ਨਹੀਂ ਹੁੰਦਾ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ, ਰੇਟ ਡਿਜ਼ਾਈਨ ਅਲੱਗ-ਅਲੱਗ ਨੇ, ਰੇਟ ਸੇਮ ਰਹਿੰਦਾ।
ਹੂੰ ਹੂੰ ਠੀਕ ਹੈ,
ਬਾਕੀ ਕੁਛ ਸਾਡੇ ਕੋਲ ਸਟਾਕ ਹੁੰਦਾ ਜਿਹੜਾ ਕਿ ਅਸੀਂ ਹੋਰ ਲੈਸ ਕਰਦੇ ਹਾਂ, ਅੱਸੀ ਪਰਸੈਂਟ ਲੈਸ ਵੀ ਸਾਡੇ ਕੋਲੇ ਵਾਲਪੇਪਰ ਅਵੇਲੇਬਲ ਨੇ।
ਠੀਕ ਹੈ। ਆਹ ਪੈਟਾ ਪਈਆਂ ਬਈ, ਇਹਦੇ ਵਿੱਚੋਂ ਤੁਸੀਂ ਚੈੱਕ ਕਰੋਗੇ, ਤੁਹਾਨੂੰ ਇਹਦੇ ਵਿੱਚੋਂ ਕੋਈ ਵੀ ਰੰਗ ਤੁਸੀਂ ਫਿੱਟ ਕਰੋਗੇ ਤੁਹਾਨੂੰ ਉਹੀ ਰੰਗ ਦਿੱਤਾ ਜਾਊਗਾ, ਹਨਾ ਬਈ।
ਇਹ ਆਪਣੀ ਹਾਂਜੀ
ਤੇ ਆਹ ਚੈੱਕ ਕਰ ਲਓ ਜੀ।
ਇਹ ਆਪਣੀ ਨਿਊ ਲਾਂਚ ਕੈਟਾਲੋਗ ਹੈ, ਨਵੀਲ ਵਾਲਪੇਪਰ ਵੋਲੀਅਮ ਵਨ।
ਹੂੰ ਠੀਕ ਹੈ ਜੀ।
ਇਹਦੇ ਵਿੱਚ ਸਾਡੇ ਕੋਲ ਅਸੀਂ ਪ੍ਰੀਮੀਅਮ ਕੁਆਲਿਟੀ ਦੇ ਰੇਂਜ ਲੈ ਕੇ ਆਏ ਹਾਂ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ। ਦਿੱਲੀ ਵਿੱਚ ਵੀ ਇਹ ਮਿਲਦਾ ਮਟੀਰੀਅਲ, ਲੇਕਿਨ ਦਿੱਲੀ ਦੇ ਵਿੱਚ ਰੋਲ ਸਾਡੇ ਨਾਲੋਂ ਬਹੁਤ ਜ਼ਿਆਦਾ।
ਹਾਂ, ਇਹ ਤਾਂ ਇਹ ਤਾਂ ਬਾਈ ਪੰਨੇ ਹੀ ਬਹੁਤ ਪਏ ਨੇ।
ਅਸੀਂ ਉਹਦੇ ਨਾਲੋਂ ਅਸੀਂ ਦਿੱਲੀ ਨਾਲੋਂ ਪੰਜਾਹ ਪਰਸੈਂਟ ਡਿਸਕਾਊਂਟ 'ਤੇ ਮਟੀਰੀਅਲ ਦਿੰਦੇ ਹਾਂ।
ਤੇ ਠੀਕ ਹੈ ਜੀ।
ਤੁਸੀਂ ਰੇਟ ਪਤਾ ਕਰਕੇ ਆ ਜਿਓ।
ਅੱਛਾ ਜੀ।
ਲੇਕਿਨ ਇਹ ਹੈ ਕਿ ਵਾਲਪੇਪਰ ਕੈਟਾਲੋਗ ਦਾ ਹੋਣਾ ਚਾਹੀਦਾ ਹੈ, ਉਹਦਾ ਕੈਟਾਲੋਗ ਦਾ ਪੇਜ ਨੰਬਰ ਹਰ ਚੀਜ਼ ਮੈਂਸ਼ਨ ਹੋਣਾ ਚਾਹੀਦਾ ਔਰ ਮੈਚ ਕਰਨਾ ਚਾਹੀਦਾ।
ਹੂੰ ਅੱਛਾ,
ਇਹ ਨਹੀਂ ਹੈਗੇ ਕੈਟਾਲੋਗ ਹੈ ਨਹੀਂ, ਤੁਹਾਨੂੰ ਰੋਲ ਦਿੱਤੇ ਜਾ ਰਹੇ ਨੇ ਜੰਬੋ ਰੋਲ।
ਠੀਕ ਹੈ ਬਾਈ। ਬਾਈ ਦਿੱਲੀ ਵਾਲੇ ਰੇਟਾਂ ਨੂੰ ਵੀ ਮਾਤ ਪਾ ਦੋਗੇ?
ਦਿੱਲੀ ਦੇ ਵਿੱਚ ਇਹ ਪੱਚੀ ਸੌ ਰੁਪਏ ਮਿਲਦਾ ਜੰਬੋ, ਦੋ ਰੋਲਾਂ ਦੀ ਪੈਕਿੰਗ ਵਾਲ ਬਾਰਾਂ ਸੌ ਪੰਜਾਹ ਰੁਪਏ ਦਾ ਇੱਕ।
ਹਾਂ,
ਆਪਾਂ ਬਾਰਾਂ ਸੌ ਪੰਜਾਹ ਰੁਪਏ ਦਾ ਇੱਕ ਰੋਲ ਦੇਵਾਂਗੇ, ਜਿਹੜਾ ਤੁਹਾਨੂੰ ਛੇ ਸੌ ਪੱਚੀ ਰੁਪਏ ਦਾ ਪੈ ਗਿਆ ਪੰਜਾਹ ਫੁੱਟ ਦਾ ਰੋਲ।
ਠੀਕ ਹੈ ਜੀ। ਅੱਛਾ ਜੀ। ਲਓ ਬਾਈ, ਦਿੱਲੀ ਵਾਲੇ ਰੇਟਾਂ ਨੂੰ ਵੀ ਮਾਤ ਪਾਤੀ ਬਾਈਆਂ ਨੇ। ਤੇ ਤੁਸੀਂ ਆਉਣਾ ਕਿੱਥੇ ਆ ਬਾਈ, ਇੱਕ ਵਾਰੀ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਕੀ ਹੈ ਆਪਣੀ?
ਲੋਕੇਸ਼ਨ ਆਪਣੀ ਨਬੀਲ ਵਾਲਪੇਪਰ, ਬੱਸ ਸਟੈਂਡ ਤੋਂ ਸੱਟਾ ਚੌਂਕ ਵੱਲ ਜਦੋਂ ਆਪਾਂ ਆਉਣੇ ਆ ਤਾਂ ਐਚ ਪੀ ਦਾ ਪੈਟਰੋਲ ਪੰਪ ਹੈ ਔਰ ਗੁਰੂ ਰਵਿਦਾਸ ਜੀ ਦਾ ਮੰਦਿਰ ਹੈ, ਉਹਨਾਂ ਦੇ ਵਿਚਕਾਰ ਸਾਹਮਣੇ ਆਪਣੀ ਦੁਕਾਨ ਹੈ।
ਦੋਸਤੋ, ਜੇ ਤੁਸੀਂ ਅੱਠ ਤੋਂ ਦਸ ਹਜ਼ਾਰ ਰੁਪਏ ਦੀ ਸ਼ੋਪਿੰਗ ਕਰਦੇ ਹੋ ਬਾਈ ਤੋਂ, ਹਨਾ, ਵਾਲਪੇਪਰ ਲੈਂਦੇ ਹੋ, ਕੋਈ ਵੀ ਸਮਾਨ ਲੈਂਦੇ ਹੋ, ਤਾਂ ਬਾਈ ਆਹ ਗਿਫਟ ਦੋਗੇ?
ਹਾਂਜੀ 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 ਇਹ ਏਅਰ ਫਰਾਇਰ ਹੈ, ਬਾਰਾਂ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਦਾ ਐਮ ਆਰ ਪੀ ਹੈ, ਜਿਹੜਾ ਕਿ ਕਸਟਮਰ ਦੇ ਲਈ ਬਿਲਕੁਲ ਫ੍ਰੀ ਹੈ।
ਇਹ ਬਾਈ ਇੰਨਾ ਮਹਿੰਗਾ ਗਿਫਟ ਹੈ। ਹਾਂ, ਠੀਕ ਹੈ ਜੀ।
ਔਰ ਇਸ ਤੋਂ ਇਲਾਵਾ ਸਾਡੇ ਕੋਲ ਗਿਫਟਾਂ ਦਾ ਟਰੱਕ ਭਰ ਕੇ ਆ ਗਿਆ।
ਹੂੰ
ਜਿਵੇਂ ਕੰਟੇਨਰ ਭਰ ਕੇ ਵਾਲਪੇਪਰ ਮੰਗਵਾਉਣੇ ਆ ਤਾਂ ਟਰੱਕ ਭਰ ਕੇ ਗਿਫਟਾਂ ਸਾਨੂੰ ਮੰਗਵਾਉਣਾ ਪੈਂਦਾ, ਕਿਉਂਕਿ ਅਸੀਂ ਕਿਸੇ ਵੀ ਕਸਟਮਰ ਨੂੰ ਅਸੀਂ ਨਹੀਂ ਚਾਹੁੰਦੇ ਕਿ ਬਿਨਾਂ ਗਿਫਟ ਤੋਂ ਜਾਵੇ। ਅਸੀਂ ਹਰ ਕਸਟਮਰ ਨੂੰ ਗਿਫਟ ਦੇ ਕੇ ਭੇਜਦੇ ਹਾਂ।
ਠੀਕ ਹੈ ਜੀ।
ਇਸ ਤੋਂ ਇਲਾਵਾ ਅਸੀਂ ਕੂਪਨ ਦਿੰਦੇ ਹਾਂ, ਜਿਹਦੇ ਵਿੱਚ ਆਈਫੋਨ ਸੈਵਨਟੀਨ ਅਤੇ ਇਸ ਤੋਂ ਇਲਾਵਾ ਅਲੱਗ-ਅਲੱਗ ਗਿਫਟਾਂ ਦਿੱਤੀਆਂ ਜਾਣਗੀਆਂ।
ਠੀਕ ਹੈ ਬਾਈ। ਬਾਈ ਸਮਾਨ ਤਾਂ ਤੁਸੀਂ ਲੈਣਾ ਹੀ ਲੈਣਾ ਹਨਾ, ਤੇ ਸਮਾਨ ਦੇ ਨਾਲ ਤੁਹਾਨੂੰ ਕੂਪਨ ਵੀ ਮਿਲੂਗਾ ਬਾਈ, ਗਿਫਟ ਵੀ ਮਿਲਣਗੇ। ਤੇ ਜਲਦੀ ਜਲਦੀ ਆ ਜਾਓ ਬਾਈ, ਮੌਕੇ ਦਾ ਲੈ ਲਓ ਫਾਇਦਾ। ਤੇ ਬਹੁਤ ਘੈਂਟ ਘੈਂਟ ਆਰਟੀਕਲ ਆ ਗਏ ਬਾਈਆਂ ਕੋਲ, ਤੇ ਇੱਥੇ ਆ ਕੇ ਹੀ ਪਤਾ ਲੱਗੂਗਾ, ਕਿਉਂਕਿ ਬਾਈ ਬਹੁਤ ਜ਼ਿਆਦਾ ਕੁਆਲਿਟੀਆਂ ਪਈਆਂ ਨੇ ਤੇ ਬਹੁਤ ਜ਼ਿਆਦਾ ਕੁਝ ਪਿਆ। ਜੇ ਕਿਸੇ ਨੇ ਲੈਣਾ ਹਨਾ ਵੀ ਜੋ ਕਿਸੇ ਦੀ ਵੀ ਰਿਕੁਆਇਰਮੈਂਟ ਹੈਗੀ ਹੈ ਤਾਂ ਬਾਈ ਤੁਹਾਨੂੰ ਆ ਕੇ ਹੀ ਪਤਾ ਲੱਗੂਗਾ। ਤੇ ਰੇਟ ਬਾਈ ਦਿੱਲੀ ਵਾਲੇ ਰੇਟਾਂ ਨੂੰ ਵੀ ਬਾਈ ਨੇ ਮਾਤ ਪਾਈ ਹੈ ਤੇ ਬਹੁਤ ਕੁਝ ਪਿਆ। ਜਲਦੀ ਜਲਦੀ ਆ ਜਾਓ ਤੁਸੀਂ ਮਲੇਰਕੋਟਲਾ।
ਨਾਲ
ਪੀਵੀਸੀ ਦਾ ਵੀ ਕੰਮ ਕਰਾਉਣਾ ਹਨਾ, ਦੇਖੋ ਕਿੰਨਾ ਘੈਂਟ ਸ਼ਾਨਦਾਰ ਕੰਮ ਹੋ ਰਿਹਾ, ਤੇ ਉਹ ਵੀ ਬਾਈ ਹਨਾ ਵੀ ਇਹਨਾਂ ਕੋਲ ਅਵੇਲੇਬਲ ਹੈਗਾ। ਬਾਈ ਜੀ ਇਹ ਕੀ ਸਿਸਟਮ ਹੈ ਪੀਵੀਸੀ ਦਾ?
ਪੀਵੀਸੀ ਦੇ ਵਿੱਚ ਆਪਣੇ ਕੋਲ ਸੌ ਡਿਜ਼ਾਈਨ ਅਵੇਲੇਬਲ ਹੈ, ਜਿਹੜਾ ਕਿ ਰੇਟ ਬਾਰਾਂ ਰੁਪਏ ਫੁੱਟ ਤੋਂ ਰੇਟ ਸਟਾਰਟ ਹੋ ਜਾਂਦਾ ਹੈ।
ਹੂੰ ਹੂੰ
ਦਸ ਫੁੱਟ ਦੀ ਲੈਂਥ ਹੈ ਤਾਂ ਇੱਕ ਸੌ ਵੀਹ ਰੁਪਏ ਲੈਂਥ ਤੋਂ ਸਟਾਰਟਿੰਗ ਪ੍ਰਾਈਸ ਹੈ।
ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਬਾਈ ਕਲਰ ਕੁਲਰ ਐ ਜਮਾ ਪੂਰੇ ਵਧੀਆ ਘੈਂਟ ਗੱਲਬਾਤ ਹੈ। ਤੇ ਇੱਧਰ ਵੀ ਆਪਾਂ ਦੇਖ ਸਕਦੇ ਹਾਂ ਹਨਾ, ਦੂਜੇ ਆਪਾਂ ਸ਼ੋਰੂਮ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਕਲਰ ਕੁਆਂਟੀਟੀ ਬਹੁਤ ਜ਼ਿਆਦਾ ਬਾਈ, ਤੁਸੀਂ ਇੱਥੇ ਆ ਕੇ ਹੀ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਇੰਨਾ ਕੁਝ ਦਿਖਾ ਨਹੀਂ ਸਕਦੇ ਆਪਾਂ, ਤੇ ਆਪਾਂ ਮੋਟਾ ਮੋਟਾ ਜਿਹੜਾ ਹੈਗਾ ਸਿਸਟਮ ਆਪਾਂ ਉਹ ਦਿਖਾ ਦਿੰਨੇ ਆ, ਤੇ ਤੁਹਾਨੂੰ ਇੱਥੇ ਆ ਕੇ ਹੀ ਪਤਾ ਲੱਗੂਗਾ, ਕਿਉਂਕਿ ਬਾਈ ਕਲਰ ਕੁਆਂਟੀਟੀਆਂ ਬਹੁਤ ਪਈਆਂ ਨੇ, ਜਿੰਨਾ ਵੀ ਚਾਹੀਦਾ ਬਾਈ ਉਨਾ ਹੀ ਤੁਹਾਨੂੰ ਮਿਲ ਜੂਗਾ। ਤੇ ਚੈੱਕ ਕਰੀ ਚੱਲੋ। ਤੇ ਆਹ ਦੇਖੋ ਨਵੇਂ ਨਵੇਂ ਕਲਰ, ਨਵੀਆਂ ਨਵੀਆਂ ਚੀਜ਼ਾਂ ਤੇ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਇੱਕੋ ਹੀ ਥਾਂ ਤੋਂ ਮਿਲਣਗੇ ਬਾਈ। ਤੇ ਉਹ ਤੁਸੀਂ ਪਹੁੰਚੇ ਇੱਥੇ ਪੀਵੀਸੀ ਬਹੁਤ ਲੱਗੀ ਹੋਈ ਹੈ, ਬਹੁਤ ਕਲਰ ਦੀ ਪੀਵੀਸੀ ਲੱਗੀ ਹੋਈ ਹੈ।
ਦੇ ਵਿੱਚ ਆਉਣਾ।
ਇਸ ਦੇ ਨਾਲ ਹੀ ਇੱਕ ਨਵੀਂ ਚੀਜ਼ ਹੈ ਬਾਈ ਜੀ, ਇਹ ਵੀ ਇਹ ਕੀ ਚੀਜ਼ ਹੈ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇਹ ਆਪਣੀ ਲੂਵਰ ਆ ਗਏ ਸੈਲਫ ਅਡੈਸਿਵ।
ਹੂੰ
ਇੱਕ ਤਾਂ ਹੁੰਦੇ ਨੇ ਆਪਣੇ ਸੋਲਿਡ ਲੂਵਰ, ਇਹ ਸੈਲਫ ਅਡੈਸਿਵ ਨਹੀਂ, ਇਹ ਗੋਲ ਹੋ ਜਾਂਦੇ, ਇੱਥੇ ਮਰਜ਼ੀ ਲਾ ਜਾਓ ਇਹਨੂੰ।
ਹਾਂ ਠੀਕ ਹੈ ਜੀ।
ਇਹਦੇ ਪਿੱਛੇ ਦੇਖੋ ਇਸ ਤਰੀਕੇ ਨਾਲ ਗਲੂ ਲੱਗੀ ਹੁੰਦੀ ਹੈ, ਟੇਪ ਉਤਾਰ ਕੇ ਕਸਟਮਰ ਈਜ਼ੀਲੀ ਆਪਣੇ ਆਪ ਲਗਾ ਸਕਦਾ ਹੈ, ਮਿਸਤਰੀ ਦੀ ਕੋਈ ਲੋੜ ਨਹੀਂ ਪੈਂਦੀ।
ਹੂੰ
ਦੇਖੋ ਕਿਹੜੀ ਪਕੜ ਹੈ ਜੀ।
ਠੀਕ ਹੈ ਜੀ, ਠੀਕ ਹੈ। ਵੀ ਆਪਦੇ ਘਰ ਦੇ ਵਿੱਚ ਆਪ ਹੀ ਆਪਾਂ ਲਾ ਸਕਦੇ ਹਾਂ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੀ ਮਿਸਤਰੀ ਦੀ ਕੋਈ ਲੋੜ ਨਹੀਂ ਪੈਣੀ ਮਿੱਤਰੋ, ਤੁਸੀਂ ਆਪ ਹੀ ਲਾ ਸਕਦੇ ਹੋ। ਤੇ ਕਲਰ ਕੁਆਂਟੀਟੀ ਬਹੁਤ ਹੈ, ਬਹੁਤ ਕੁਝ ਮਿਲ ਜੂਗਾ। ਤੇ ਇਹ ਵੀ ਉਹੀ ਆ ਗਿਆ ਬਾਈ, ਇਹ ਹੋਰ ਮੰਨ ਕੇ ਚੱਲੋ।
ਇਹ ਵੀ ਆਪਣਾ ਸੈਲਫ ਅਡੈਸਿਵ ਦੇ ਵਿੱਚ ਆ ਗਿਆ, ਇਹ ਵੀ ਕਸਟਮਰ ਆਪਣੇ ਆਪ ਲਗਾ ਸਕਦੇ ਨੇ।
ਅੱਛਾ, ਇਹ ਵੀ ਆਪ ਹੀ ਲਗਾ ਸਕਦਾ ਜੀ।
ਦੇਖੋ, ਹਾਂਜੀ ਹਾਂਜੀ, ਦੇਖੋ
ਠੀਕ ਹੈ ਜੀ।
ਇਹਦੀ ਟੇਪ ਉਤਾਰ ਕੇ
ਇਸ ਤਰ੍ਹਾਂ ਟੇਪ ਲੈ ਜਾਂਦੀ ਹੈ ਬਾਈ, ਤੁਸੀਂ ਆਪ ਹੀ ਲਾ ਸਕਦੇ ਹੋ। ਤੇ ਆ ਚੈੱਕ ਕਰ ਸਕਦੇ ਹੋ, ਆ ਲਓ। ਤੇ ਉੱਤਰ ਬਾਈ ਇਹ ਉੱਤਰਦੀ ਅਤਰਦੀ ਨਹੀਂ ਬਾਅਦ ਚ?
ਉੱਤਰਦੀ ਨਹੀਂ ਹੈ, ਜਿੰਨੀ ਮਰਜ਼ੀ ਸਲਾਹ ਹੋ ਇਸ ਨੂੰ ਇਸ ਤਰੀਕੇ ਨਾਲ ਲਗਾ ਦਿਓ।
ਠੀਕ ਹੈ, ਜਿੰਨੀ ਮਰਜ਼ੀ ਸਲਾਬ ਹੋਵੇ ਬਾਈ, ਜਿੰਨਾ ਮਰਜ਼ੀ ਪਾਣੀ ਹੋਵੇ, ਕੋਈ ਚੱਕਰ ਵਾਲੀ ਗੱਲ ਨਹੀਂ, ਇਹ ਬਾਅਦ ਚ ਲਹਿੰਦੀ ਨਹੀਂ। ਤੇ ਇਹ ਚ ਬਾਈ ਆਪਾਂ ਇਹਦੇ ਬਾਰੇ ਵੀ ਹਨਾ ਪਤਾ ਕਰ ਲਿਆ। ਦੇਖੋ ਕਲਰ ਕੁਆਂਟੀਟੀ ਬਹੁਤ ਹੈ ਹਨਾ, ਆਹ ਪੀਵੀਸੀ ਦੇ ਵਿੱਚ ਆ ਗਈ।
ਇਹ ਆਪਣੇ ਦੇਖੋ ਪੀਵੀਸੀ ਫਲੂਟਡ ਆ ਗਈ।
ਹੂੰ
ਪੀਵੀਸੀ ਤਾਂ ਹਰ ਕਿਸੇ ਨੇ ਦੇਖੀ ਹੋਈ ਹੈ, ਉਹ ਪਹਿਲਾਂ ਚੱਲਦੇ ਇਸ ਤਰ੍ਹਾਂ ਆ ਉੱਪਰ ਪੀਵੀਸੀ ਲੱਗੀ ਹੋਈ ਹੈ ਦੇਖੋ, ਜਿਹੜੇ ਮੈਂ ਦੱਸਣੇ ਕਿ ਬਾਰਾਂ ਰੁਪਏ ਫੁੱਟ ਤੋਂ ਰੇਟ ਸਟਾਰਟ ਹੋ ਜਾਂਦਾ।
ਹਾਂਜੀ,
ਇਸ ਤੋਂ ਬਾਅਦ ਆਪਣੇ ਪੀਵੀਸੀ ਫਲੂਟਡ ਦਾ ਅੱਜ ਕੱਲ੍ਹ ਟ੍ਰੈਂਡ ਜ਼ਿਆਦਾ ਹੈ, ਇਹ ਜ਼ਿਆਦਾ ਮਜ਼ਬੂਤ ਹੈ, ਉਹ ਲਗਜ਼ਰੀ ਆਈਟਮ ਹੈ।
ਠੀਕ ਹੈ ਜੀ। ਹੂੰ
ਰੇਟ ਥੋੜ੍ਹਾ ਜਿਹਾ ਹੀ ਜ਼ਿਆਦਾ ਉਹਦੇ ਨਾਲੋਂ, ਪੀਵੀਸੀ ਨਾਲੋਂ ਕੋਈ ਜ਼ਿਆਦਾ ਫਰਕ ਨਹੀਂ ਹੈ ਇਹਦੇ ਵਿੱਚ।
ਠੀਕ ਹੈ ਜੀ। ਹੂੰ
ਇਹ ਸਾਡੇ ਕੋਲ ਡਿਜ਼ਾਈਨ ਚੈੱਕ ਕਰ ਲਓ, ਆਹ ਆਪਣੇ ਕੋਲ ਬਾਰਾਂ ਇੰਚੀ ਫਲੂਟਡ ਆ ਗਏ।
ਠੀਕ ਹੈ ਜੀ।
ਇਹਦੇ ਵਿੱਚ ਆਪਣੇ ਕੋਲ ਗੋਲਡਨ ਟੱਚ ਦੇ ਵਿੱਚ ਆ ਗਿਆ, ਇੰਪੋਰਟਡ ਕੁਆਲਿਟੀ।
ਹੂੰ ਠੀਕ ਹੈ ਜੀ। ਤੇ ਆ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਆਪਣੇ ਚਾਰਕੋਲ ਲੂਵਰ ਆ ਗਏ, ਆਹ ਆਪਣੇ ਗੋਲਡਨ ਫੋਇਲ ਦੇ ਵਿੱਚ ਆ ਗਏ, ਆਪਣੇ ਬਾਰਾਂ ਇੰਚੀ ਫਲੂਟਡ ਪੈਨਲ ਆ ਗਏ।
ਤੇ ਠੀਕ ਹੈ।
ਇੰਪੋਰਟਡ ਕੁਆਲਿਟੀ ਔਰ ਸੁਪਰ ਹੈਵੀ ਦੇ ਵਿੱਚ ਨੇ, ਪੂਰੇ ਹੈਵੀ ਨੇ, ਇਹ ਨਹੀਂ ਹਲਕੇ ਨੇ।
ਹੂੰ ਠੀਕ ਹੈ।
ਆਹ ਆਪਣੇ ਦੇਖੋ ਚਾਰਕੋਲ ਲੂਵਰ ਬਾਰਾਂ ਇੰਚ ਦੇ ਵਿੱਚ ਆ ਗਏ, ਛੇ ਇੰਚੀ ਚਾਰਕੋਲ ਲੂਵਰ ਆ ਗਏ।
ਹੂੰ
ਇਸ ਤੋਂ ਬਾਅਦ ਆਪਣੇ ਪੰਜ ਇੰਚੀ ਚਾਰਕੋਲ ਲੂਵਰ ਆ ਗਏ।
ਠੀਕ ਹੈ ਜੀ।
ਉਸ ਤੋਂ ਅੱਗੇ ਡਬਲਯੂ ਪੀ ਸੀ ਲੂਵਰ ਆ ਗਏ। ਦੇਖੋ
ਹੂੰ ਇਹ ਬਾਈ ਡੇਮੋ ਹੀ ਲੱਗੇ ਹੋਏ ਆ ਹਨਾ।
ਇਹ ਮੋਲਡ ਚੈੱਕ ਮੋਲਡ ਚੈੱਕ ਕਰੋ, ਦੇਖੋ ਕਿਸੇ ਨੇ ਦੇਖੇ ਨਹੀਂ ਹੋਣੇ ਇਹ ਡਿਜ਼ਾਈਨ, ਕਲਰ ਦੇਖੋ ਔਰ ਮੋਲਡ ਦੇਖੋ ਕਿੰਨਾ।
ਹੂੰ ਤੇ ਬਾਕੀ ਬਾਈ ਤੁਹਾਨੂੰ ਇੱਥੇ ਆ ਕੇ ਹੀ ਪਤਾ ਲੱਗੂਗਾ ਹਨਾ। ਤੇ ਆਹ ਸਾਰੇ ਡੇਮੋ ਹੀ ਲੱਗੇ ਹੋਏ ਆ, ਤੁਸੀਂ ਕੋਈ ਵੀ ਕੋਈ ਵੀ ਚੀਜ਼ ਲੈਣੀ ਹੈ ਤਾਂ ਇੱਥੇ ਆ ਕੇ ਚੈੱਕ ਕਰ ਸਕਦੇ ਹੋ। ਦੋਸਤੋ, ਘਰ ਦੀ ਸਜਾਵਟ ਵਾਸਤੇ ਜੇ ਤੁਹਾਨੂੰ ਹਰਾ ਘਾਹ ਚਾਹੀਦਾ ਤੇ ਹੋਰ ਰੰਗ ਦਾ ਘਾਹ ਚਾਹੀਦਾ, ਕਾਲੇ ਰੰਗ ਦਾ ਘਾਹ ਚਾਹੀਦਾ ਬਾਈ, ਉਹ ਵੀ ਦੇ ਦੋਗੇ?
ਹਾਂਜੀ ਹਾਂਜੀ।
ਠੀਕ ਹੈ। ਕੀ ਰੇਟ ਆ ਬਾਈ, ਕੀ ਗੱਲਬਾਤ ਹੈ ਇਹਦੀ?
ਰੇਟ ਇਹ ਆਰਟੀਫਿਸ਼ਲ ਗਰਾਸ ਹੁੰਦਾ ਹੈ। ਦੇਖੋ ਲੋਕਾਂ ਦੀ ਇੱਛਾ ਹੁੰਦੀ ਹੈ ਕਿ ਘਰ ਦੇ ਵਿੱਚ ਘਾਹ ਲੱਗੇ, ਲੇਕਿਨ ਜਿਹੜਾ ਓਰੀਜਨਲ ਘਾਹ ਹੈ ਉਹਦੀ ਸਾਂਭ ਸੰਭਾਲ ਬਹੁਤ ਔਖੀ ਹੈ, ਖਾਦ ਪਾਉਣੀ ਪੈਂਦੀ ਹੈ ਟਾਈਮ ਟਾਈਮ ਤੇ, ਉਹਨੂੰ ਚੈੱਕ ਕਰਨਾ ਪੈਂਦਾ।
ਹਾਂ, ਠੀਕ ਹੈ। ਹੂੰ
ਇਹ ਆਪਣਾ ਆਰਟੀਫਿਸ਼ਲ ਗਰਾਸ ਆ ਗਿਆ, ਮਾਰਕੀਟ ਦੇ ਵਿੱਚ ਚਾਲੀ ਰੁਪਏ ਫੁੱਟ ਹੈ, ਆਪਾਂ ਤਾਂ ਸਿਰਫ ਵੀਹ ਰੁਪਏ ਫੁੱਟ।
ਠੀਕ ਹੈ ਜੀ। ਤੇ ਇੱਧਰ ਬਾਈ ਆਹ,
ਇਹ ਆਪਣੇ ਕੋਲ ਅਲੱਗ-ਅਲੱਗ ਰੰਗ ਆ ਗਏ, ਬਲੈਕ ਆ ਗਿਆ, ਗ੍ਰੀਨ ਯੈਲੋ ਆ ਗਿਆ।
ਠੀਕ ਹੈ,
ਇੱਕ ਆਪਣੇ ਕੋਲ ਆ ਗਿਆ ਫਲੋਰਿੰਗ ਮੈਟ। ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ, ਬਹੁਤ ਜ਼ਿਆਦਾ ਟ੍ਰੈਂਡਿੰਗ ਹੈ।
ਫਲੋਰਿੰਗ ਮੈਟ। ਹੂੰ
ਸਿਰਫ ਅੱਠ ਰੁਪਏ ਸਕੁਅਰ ਫੁੱਟ ਦੇ ਦਾਂਗੇ, ਪੰਦਰਾਂ ਰੁਪਏ ਫੁੱਟ ਵਿਕਦਾ ਮਾਰਕੀਟ ਦੇ ਵਿੱਚ।
ਹੂੰ ਠੀਕ ਹੈ ਜੀ। ਇਹ ਇਹ ਵੀ ਬਾਈ ਚਿਪਕਣ ਵਾਲਾ ਹੀ ਹੁੰਦਾ ਕਿ ਵੈਸੇ ਹੀ ਰੱਖ ਸਕਦੇ ਆਪਾਂ, ਕੋਈ ਚੱਕਰ ਨਹੀਂ?
ਇਹ ਸਲੋਸ਼ਨ ਐਸ ਆਰ ਲਾ ਕੇ ਇਹਨੂੰ ਪੇਸਟ ਕਰ ਦਿਓ।
ਠੀਕ ਹੈ ਬਾਈ। ਤੇ ਆਜੋ ਬਾਈ ਇੱਧਰ, ਆਹ ਫਲੈਕਸਾਂ ਵਾਲੇ ਫਿਰ ਆਪਣੇ ਕੋਲ ਪਏ ਆ ਹਨਾ ਆਰਟੀਕਲ। ਤੇ ਇੱਧਰ ਬਾਈ ਜੇ ਕੋਈ ਮੰਨ ਕੇ ਚੱਲੋ ਕਮਰੇ ਦੀ ਹਨਾ, ਘਰ ਦੀ ਕਿਸੇ ਵੀ ਸਜਾਵਟ ਦਾ ਤੁਸੀਂ ਸਮਾਨ ਲੈਣਾ ਤਾਂ ਬਾਈ ਭੁੱਲਿਓ ਨਾ, ਤੁਸੀਂ ਸਿੱਧਾ ਮਲੇਰਕੋਟਲੇ ਆਉਣਾ। ਤੁਸੀਂ ਦੇਖ ਸਕਦੇ ਹੋ ਜੱਗੋ ਤੇਰ੍ਹਵੇਂ ਕਲਰ ਜੇ ਤੁਸੀਂ ਲੈਣੇ ਆ ਤਾਂ ਆਹ ਬਾਈ ਕੋਲੋਂ ਹੀ ਮਿਲਣਗੇ ਤੁਹਾਨੂੰ। ਤੇ ਆਹ ਚੈੱਕ ਕਰ ਸਕਦੇ ਹੋ ਤੁਸੀਂ। ਤੇ ਵੱਡੇ ਵੱਡੇ ਰੋਲ, ਵੱਡੇ ਵੱਡੀਆਂ ਕੁਆਂਟੀਟੀਆਂ, ਵੱਡੇ ਵੱਡੇ ਕਲਰ ਬਾਈ ਤੁਹਾਨੂੰ ਇੱਥੋਂ ਹੀ ਮਿਲਣਗੇ। ਤੇ ਜਲਦੀ ਜਲਦੀ ਆ ਜਾਓ ਮਲੇਰਕੋਟਲਾ।